ਤੂੰ ਹੁਣ ਹਵਾ ਹੀ ਐ ਕਿਤੇ ਵੀ ਜਾਂਦੇ ਆ ਲੋਕੇ ਭੱਜ ਕੇ ਮਿਲਣਾਉਂਦੇ ਆ ਹੱਥ ਚੱਕਦੇ ਆ ਖੁਸ਼ ਹੋ ਕੇ ਰੰਗਦੇ ਆ ਲੋਕਾਂ ਦਾ ਇਹਦਾ ਮਤਲਬ ਦੇਖ ਲਿਆ ਲੋਕਾਂ ਨੇ ਸਾਰਾ ਕੁਝ 5 ਸਾਲ ਕਾਂਗਰਸ ਦੇ ਦੇਖ ਲਏ ਤੇ 4 ਸਾਲ ਆ ਗੱਪੀ ਪਾਰਟੀ ਦੇ ਦੇਖ ਲਿਆ ਆਪਾਂ ਸਾਰਿਆਂ ਨੇ ਇਹਨਾਂ ਦਾ ਤਾਂ ਕੰਮ ਖਤਮ ਹੋ ਗਿਆ ਲੜਾਈ ਤਾਂ ਆਪਣੇ ਕਾਂਗਰਸ ਪਾਰਟੀ ਨੇ ਹੋਊਗੀ ਵੀਰੋ ਲੱਖਣਾ ਬਹੁਤ ਲੜ ਲੀਆਂ ਸੇਵਾ ਤੁਹਾਡੇ ਬਹੁਤ ਕੀਤੀ ਐ ਤੁਸੀਂ ਵੀ ਮੇਰੀ ਮਦਦ ਬਹੁਤ ਕੀਤੀ ਐ ਤੁਹਾਡਾ ਜਿੰਨਾ ਧੰਨਵਾਦ ਕੀਤਾ ਜਾਵੇ ਥੋੜਾ ਬਹੁਤ ਮਦਦ ਕੀਤੀ ਐ ਕੰਮ ਵੀ ਆਪਣੇ ਹਲਕੇ ਦੇ ਜਿੰਨੇ ਹੋਏ ਐ ਪੰਜਾਬ 'ਚ ਇੱਕ ਦੋ ਹਲਕੇ ਭਵੇਂ ਮੁਕਾਬਲਾ ਕਰਨ ਨਹੀਂ ਕਰਦੀ ਸਕਦੇ ਆਪਣੇ ਨਾਲ ਕੋਈ ਬਕਾਸਦਾ ਜਿੰਨੇ ਕੰਮ ਆਪਣੀ ਪਾਰਟੀ ਨੇ ਕੀਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਕੋਈ ਕਰ ਨਹੀਂ ਸਕਦਾ ਸਭ ਤੋਂ ਵੇਖੋ ਜੇ ਕੱਲੇ ਬਿਜਲੀ ਦੇ ਕਨੈਕਸ਼ਨ ਜਿਹੜੇ ਦਿੱਤੇ ਆ ਵੋਟਰਾਂ ਦੇ ਆਪਾ ਜੇ ਕੱਲੇ ਉਹੀ ਵੋਟਾਂ ਪਾ ਦਿਆ ਕਰ ਰਹੇ ਉਹਨੇ ਨਹੀਂ ਜਿੱਤਿਆ ਗਿਆ ਆਪਾ ਜਦੋਂ ਇੰਨੇ ਕਨੈਕਸ਼ਨ ਦਿੱਤੇ ਤੁਹਾਨੂੰ ਪਹਿਲਾਂ OID ਆਇਆ ਫਿਰ 12 ਤੋਂ 17 ਤੱਕ ਹੁੰਦੇ ਤੇ ਕਨੈਕਸ਼ਨ ਚੇਅਰਮੈਨ ਦੇ ਕੋਟੇ ਚੋਂ ਕਰਕੇ ਤੇ ਇੰਨੇ ਕਨੈਕਸ਼ਨ ਤੁਹਾਨੂੰ ਪਚਾਤਾ ਕਿੰਨੇ ਵੱਡੇ ਖਰਚਿਆਂ ਤੋਂ ਤੇਲ ਤੋਂ ਹੋਰਾਂ ਤੋਂ ਤੇ ਤੁਸੀਂ ਵੋਟ ਪਉ ਨਹੀਂ ਸਕੀ ਜਾਂਦੇ ਆ ਵੋਟ ਬਾਗੀ ਉਲਟ ਪਾਸੇ ਦੁਰੇ ਜਾਂਦੇ ਆ ਗਲਤ ਪਾਸੇ ਦੁਰੇ ਜਾਂਦੇ ਆ ਤੇ ਹੁਣ 9 ਸਾਲ ਹੋ ਗਏ ਮਿਲਿਆ ਕਿਸੇ ਕਰੈਕਸ਼ਨ ਮਿਲਿਆ ਕਿਸੇ 18 18 20 20 ਲੱਖ ਦਾ ਕਰੈਕਸ਼ਨ ਹੈ ਜਿਹੜਾ ਤੁਹਾਨੂੰ ਕਾਦੀ ਦਲ ਦੇ ਮੁਕਤ ਦਿੰਦਾ ਕੁਸ਼ਤ ਗੁਣ ਬੰਧਿਆ ਕਰ ਗਿਆ ਆਪਾਂ ਯਾਰ ਕੋਈ ਨਹੀਂ ਜਿਹੜੇ ਰਹਿ ਗਏ ਹੁਣ ਦੇ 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 ਤੁਹਾਡੇ ਦਾ ਵਹਿਦਾ ਗੁਰਦਾਰੇ ਚ ਜਿਹੜੇ ਰਹਿ ਗਏ ਹੁਣ ਦੇ ਦੇ ਸਾਰ ਲੈ ਗਿਆ ਦੇ ਦੇ ਕੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੋ ਤੁਸੀਂ ਪਾਰਟੀ ਨੂੰ ਤਕੜੇ ਕਰਨਾ ਹੈ ਪਾਰਟੀ ਨੂੰ ਵਰਕਰ ਆਪਣੇ ਸਾਰਿਆਂ ਤੋਂ ਵੱਧ ਤਕੜੇ ਨੇ ਸਾਰਿਆਂ ਤੋਂ ਵੱਧ ਹਲਕੇ ਨੂੰ ਆਪਣੇ ਵਰਕਰ ਤਕੜੇ ਨੇ ਪਰ ਕਈ ਮੇਰੀ ਢਿੱਲੇ ਪੈ ਜਾਂਦੇ ਨੇ ਜਿਵੇਂ ਪਿਛਲੇ ਹਰ ਹੋਇਆ ਜਾਂ ਤਰਨਤਾਰਨ ਹੋਇਆ ਕਾਂਗਰਸ ਨੇ ਵੋਟਾਂ ਦੇ ਪਹਿਲਾਂ ਇੱਥੇ ਵੀ ਆਪਣਾ ਵੀ ਤਾਂ ਹੀ ਕਾਂਗਰਸ ਵਾਲੀ ਥੱਲੇ ਬੈਜ ਗਈ ਹੋਰਾਂ ਥਾਈ ਵੀ ਇੱਕੇ ਹੋਇਆ ਸੀ ਪੰਜਾਬ ਚ ਠੰਢਾ ਸੀਟਾ ਇਹ ਜੀ ਅਸੀਂ ਜਿੱਥੇ ਕਾਂਗਰਸ ਦੇ ਤੀਜੇ ਨੰਬਰ ਤੇ ਸੀ ਤੇ ਆਪਾਂ ਦੂਜੇ ਨੰਬਰ ਤੇ ਸੀ ਕਾਂਗਰਸ ਨੂੰ ਵੋਟ ਘੱਟ ਪੈਣ ਕਰਕੇ ਆਪਾਂ ਹਾਰਿਆ ਉਹ ਸੀਟਾ ਮੈਂ ਆਪਾਂ ਹਾਰ ਦਿੱਤੀ ਸੀ ਉਹ ਜੀ ਸੀਟਾ ਚੁਇਸ ਕਰਤੀ ਤਰੋ ਤਾਂ ਨੇਰੀ ਸੀ ਪਿਛਲੇ ਸਾਲ ਲੋਕਾਂ ਨੇ ਵੇਖਣਾ ਸੀ ਲਾਹ ਲਿਆ ਚਾਹ ਵੇਖ ਲਿਆ ਸਾਰਾ ਕੁਝ ਕਰ ਲਿਆ ਸੋ ਹੁਣ ਤੱਕ ਦੇ ਹੋਣਾ ਗੱਲਾਂ ਜੇ ਰੱਬਾ ਬਹੁਤ ਹੋ ਗਿਆ ਗੱਲਾਂ ਬਹੁਤ ਵੇਖੀਆਂ ਮੈਨੂੰ ਆਇਆ ਹੁੰਦਾ ਸੀ ਵੀ ਕੋਈ ਆਵੇ ਤੇ ਰਾਜ਼ੀ ਜਾਵੇ ਕੋਈ ਸਰਕਾਰ ਨੇ ਤਾਕਤ ਦਿੱਤੀ ਹੈ ਵਜ਼ੀਰੀਆਂ ਮਿਲੀਆਂ ਸੌਭੀ ਮਿਲਦੀਆਂ ਹੁੰਦੀਆਂ ਨੇ ਸਾਰਿਆਂ ਨੂੰ ਤਾਂ ਮਿਲਦੀਆਂ ਨੇ ਵੀ ਕੋਈ ਨਾਰਾਜ਼ ਨਾ ਜਾਵੇ ਕੋਈ ਆਉਂਦਾ ਤਾਉਂ ਜੋ ਖੜ ਰਹਿ ਕੇ ਕਈ ਬੰਦੇ ਗਲਤ ਕੰਮ ਵੀ ਕਰ ਗਏ ਕਈ ਠਗੀਆਂ ਲਾ ਕੇ ਵੀ ਤੁੰਗੇ ਸਾਰੇ ਤੋਂ ਠੱਗੀਆਂ ਮੈਂ ਦੱਸ ਦਿੰਦਾ ਤੁਹਾਨੂੰ ਅਹੁਦੇਦਾਰ ਸੀ ਜਿਹੜਾ ਜੇ ਜਾਦੇਗਦਾਰੀਆਂ ਕੀਤੀਆਂ ਤਾਂ ਅਹੁਦੇਦਾਰਾਂ ਨੇ ਕੀਤੀਆਂ ਲੈ ਮੈਂ ਤੁਹਾਨੂੰ ਦੱਸ ਦਿੰਦਾ ਆਮ ਵਰਕਰਾਂ ਨੇ ਨਹੀਂ ਕੀਤੀ ਜਿਹੜੇ ਆਮ ਵਰਕਰ ਸੀ ਛੋਲੇ ਵਿਚਾਰੇ ਉਹਨਾਂ ਨੇ ਨਹੀਂ ਕੀਤੀਆਂ ਵੱਡੀਆਂ-ਵੱਡੀਆਂ ਪ੍ਰਧਾਨਗੀਆਂ ਦੇ ਭੱਜੇ ਜਿਹੜੇ ਸਿਨੇ ਪ੍ਰਧਾਨ ਬਰਾਤਾ ਕੋ ਯੂਸਪਲਟੀ ਦਾ ਬਰਾਤਾ ਕੋ ਹੋਰ ਕਾਲਸ ਦਾ ਬਰਾਤਾ ਉਹ ਭੱਜੇ ਨਹੀਂ ਗਾ ਦੂਜੇ ਨਹੀਂ ਭੱਜੇ ਥੱਲੇ ਦੇ ਵਰਕਰ ਨਹੀਂ ਭੱਜੇ ਜੱਟ ਚਲੋ ਕੋਈ ਗੱਲ ਨਹੀਂ ਇਹ ਹੁੰਦਾ ਹੀ ਹੈ ਸਮਾਂ ਹੋ ਜਾਂਦੇ ਰਹੇ ਜੀ ਇਹ ਗੱਲ ਮੂਹਰ ਤੱਕੜੇ ਇਸੇ ਦੂਜੇ ਪਿੰਡ 'ਚ ਦੂਜੇ ਪਿੰਡ ਦਾ ਦਖਲ ਨਹੀਂ ਚੱਲੂਗਾ। ਬੱਸ ਸੋਚੋ ਕਿ ਦੂਜੇ ਪਿੰਡ ਦੇ ਵਿੱਚ ਮੈਂ ਜਾ ਕੇ ਕੰਮ ਕਰਾਈ ਜਦੋਂ ਮੈਂ ਬੈਠੇ ਅੱਗੇ ਹੁੰਦੇ ਰਹੇ। ਉਹਨਾਂ ਬੰਦਿਆਂ ਨੇ ਵੀ ਆਪਣੇ ਵਰਕਰਾਂ ਨੇ ਵੀ ਖਰਾਬ ਕਰਿਆ ਜਿਹੜੇ ਦੂਜੇ ਪਿੰਡਾਂ 'ਚ ਜਾ ਕੇ ਡਾਗਣਾ ਲੈਂਦੇ ਸੀ। ਉੱਥੇ ਵੀ ਝਗੜੇ ਹੋਏ, ਕੋਈ ਕਿਤੇ ਵੀ ਦੂਜੇ ਦੀ ਗਲਤ ਬਦਤ ਕਰਦੇ, ਉਹਨਾਂ ਦਾ ਵੀ ਨਿਸਾਨ। ਤੇ ਇਹ ਆਪਣੀ ਆਪਣੇ ਦੇ ਦਿੱਤੇ ਬੰਦੇ ਹਰੇ ਪਿੰਡ ਦੇ ਵਿੱਚ। ਤੂੰ ਪਿੰਡ ਦੀ ਜਥੇਬੰਦੀ ਨੂੰ ਕਿਉਂ ਨਹੀਂ ਇਹ ਬੰਦਾ ਨਾਲ ਲੈ ਕੇ ਦਈ ਕਿ ਦੂਰ ਤੇਰੇ ਕੋਲੇ ਗਿਆ ਹੁਣ ਤੇ ਤੇ ਨੂੰ ਕਹ ਲੈ ਕਿ ਤੇ ਪਿੰਡ ਜਿਹੜੇ ਕਾਰੀ ਹੈ ਜੀ ਆਪਣੇ ਉਹਨਾਂ ਨੂੰ ਕੋਈ ਲਾ ਕੇ ਆਉਂਦਾ ਨਾਲ ਨਾ ਕਰਾਓ ਕਾਂਗਰਸੀਆਂ ਦੇ ਕੰਮ ਦਾ ਆਪ ਵਾਲੇ ਦੇ ਹਰ ਜੋ ਹਲੇ ਨੇ ਸੋ ਇਸ ਕਰਕੇ ਤੁਸੀਂ ਵੀ ਹੁਣ ਫੈਸਲਾ ਕਰ ਲਓ ਕਿ ਨਾਲ ਸੀ ਕੰਮ ਕਾਂਗਰਸੀ ਦਾ ਕਰਾਉਣਾ ਹੈ ਨਾ ਆਪ ਵਾਲੇ ਦਾ ਕਰਾਉਣਾ ਰਾਜ ਤੁਹਾਡਾ ਆਊਗਾ 100% ਆਊਗਾ ਰੋਕ ਨਹੀਂ ਸਕਦੇ ਹੁ ਦੁਨੀਆ ਦੀ ਕੋਈ ਤਾਕਤ ਰਾਜ ਤੁਹਾਡੇ ਨੇ ਤੇ ਤੁਹਾਡੇ ਮੁਤਾਬਿਕ ਹੀ ਕੰਮ ਹੋਣੇ ਇੱਕ ਵਾਰੀ ਰਾਜ ਪਰਮਾਤਮਾ ਸੱਚੇ ਪਾਤਸ਼ਾਹ ਦਾ ਆ ਰਿਹਾ ਆਪਣਾ ਜਿਹੜੇ ਆ ਕੰਮ ਹੈ ਜਿਹੜੇ ਰੁਕੇ ਪਏ ਆ ਦੇਲੇ ਰਹੇਗੇ ਸੜਕਾਂ ਟੁੱਟੀਆਂ ਪਿੰਡਾਂ ਪਿੰਡਾਂ 'ਚ ਕੋਈ ਕੰਮ ਹੈ ਨਹੀਂ ਬੁਰਾ ਹਾਲ ਹੈ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ 9 ਸਾਲਾਂ ਦੇ ਵਿੱਚ ਕੋਈ ਕੰਮ ਹੀ ਨਹੀਂ ਹੋਇਆ ਕਿਸੇ ਕਿਸੇ ਦਾ ਵੀ ਕੰਮ ਹੋਇਆ ਜਿਵੇਂ ਕਿ ਆਉਂ ਕਨੇਕਸ਼ਨ ਹੈ ਇਲੈਕਸ਼ਨ ਨਹੀਂ ਕਿਸੇ ਨੂੰ ਦਿੱਤਾ ਹੋਰ ਵੀ ਪਾਣੀ ਨਹੀਂ ਆਉਂਦਾ ਨਹਿਰਾਂ ਦੇ ਵਿੱਚ ਬੁਰਾ ਹਾਲ ਹੈ ਸਾਰਾ ਸੋ ਇਸ ਕਰਕੇ ਮੇਰਾ ਮੰਨ ਹੈ ਕਿ ਇਹਦੀ ਬਾਰੀ ਕੰਮ ਮੁਕਾਦ ਗਈ ਸਾਰੇ ਹਲਕੇ ਦੇ ਜਿੱਥੇ ਵੀ ਕੰਮ ਰਹਿੰਦੇ ਆ ਚਾਹੇ ਪਿੰਡ ਦੇ ਆ ਚਾਹੇ ਸ਼ਹਿਰ ਦੇ ਉਹ ਮੁਕਾਦ ਗਏ ਸਾਰੇ ਇੰਨੇ ਕੰਮ ਆਪਾਂ ਕਰੀਏ ਜਿਹੜੇ ਰਹਿੰਦੇ ਆ ਵੈਸੇ ਤਾਂ ਰਹਿਦੀ ਕੰਮ ਥੋੜੇ ਆ ਆਪਣੇ ਹੱਥੇ 'ਚ ਕੰਮ ਤਾਂ ਹੁਣ ਆਪਾਂ ਨੂੰ ਨਵਾਂ ਤਾਂ ਸੜਕਾਂ ਦਾ ਕਰਨਾ ਪਊਗਾ ਸੜਕਾਂ ਸਾਰੀ ਟੁੱਟੀਆਂ ਨੇ ਵੀ ਹੁਣ ਆਪਾਂ ਨੂੰ ਬਣਾਉਣੀਆਂ ਪੈਣਗੀਆਂ ਆਹ ਰੋਡ ਕਿੱਥੇ ਤੋਂ ਬਣਨੀ ਥੋੜੀਆਂ ਬਹੁਤਾਂ ਬਣਾਉਣਗੇ ਅਗਲੀਆਂ ਗਰਮੀਆਂ ਚ ਬੂਟੀਆਂ ਚ ਬਣਾਉਣਗੇ ਥੋੜੀਆਂ ਬਹੁਤਾਂ 30% ਬਣਾਉਣਗੇ ਪੈਸੇ ਨੂੰ ਸੇ ਕਰਕੇ ਕੋਈ ਲੈ ਆ ਥੋੜੀਆਂ ਜਿਹੀਆਂ ਬਣਾਉਣਗੇ ਪਰ ਜਿਆਦਾ ਆਪਾਂ ਨੂੰ ਆਪਾਂ ਹੀ ਅੱਗੇ ਕੀਤੇ ਆਂ ਗੱਡੀਆਂ ਗੱਡੀਆਂ ਚੌੜੀਆਂ ਫੋਰ ਲਾਈਨ ਸੜਕਾਂ ਏਮਜ ਵਰਗੇ ਵੱਡੇ ਵੱਡੇ ਹਸਪਤਾਲ ਸਿੱਟ ਦੀਆਂ ਯੂਨੀਵਰਸਿਟੀਆਂ ਜਿਹੜੇ ਕੰਮ ਨਹੀਂ ਕੀਤੇ ਤੁਹਾਡੇ ਨੇ ਤੇ ਫਿਰ ਵੀ ਦਰੂਪੀਂ ਤੇ ਲਾਜਿਤ ਕਿੰ ਭੇਜਦਾ ਕੋ 1000 ਦੀ ਬੋਲ ਮੇਂ ਜਿੰਦਾਂ ਦਾ ਜਮੀਰੇ ਵੇਚ ਦਿੰਦਾ ਬੋਟ ਕਾਦੀ ਵੇਚਦਾ ਇਹ ਨਾ ਕੰਮ ਕਰਿਆ ਕਿ 1000 ਰੁਪਇਆ 5 ਸਾਲ ਵਾਸਤੇ 5 ਸਾਲ ਵਾਸਤੇ 1000 ਚੁੱਕ ਲਿਆਨੇ ਇਹ ਕੰਮ ਨਾ ਕਰੇ ਕਿਸੇ ਨੂੰ ਨਾ ਕਰਦਿਆ ਕਰੋ ਨਾ ਇਹ ਕਰਿਆ ਆਇਆ ਕੁਰੇ ਦਾ ਇਸ ਕੱਲ ਦਾ ਸੁਪ ਤਕੜੇ ਹੋ ਕੇ ਹੋਊ ਤੁਹਾਡੇ ਪਿੰਡਾਂ ਮੁਤਾਬਕ ਹੀ ਕੰਮ ਹੋਣਗੇ ਤੁਹਾਡੀ ਜਥੇਬੰਦੀ ਦੇ ਮੁਤਾਬਕ ਹੀ ਕੰਮ ਹੋਣਗੇ ਪੂਰਨ ਕਮੇਟੀਆਂ ਬਣਾਤੀਆਂ ਉਹਨਾਂ ਦੇ ਨਾਰਾਹੀ ਜਾਦੇ ਕੰਮ ਕਰਿਆ ਕਰਾਂਗੇ ਸਾਰੇ ਸਿਆਣੇ ਬੰਦੇ ਸਾਰੇ ਉਹਦੇ ਵਿੱਚ ਭਰਤੀ ਹੋਵੋ ਪੂਰਨ ਕਮੇਟੀਆਂ ਚ ਉਹਦੇ ਵਿੱਚ ਬਣੋ ਤੇ ਕੰਮ ਤੁਹਾਡੀ ਮਰਜ਼ੀ ਮੁਤਾਬਕ ਹੋਣਗੇ ਇੱਕ ਮੇਰੇ ਮਨ ਦੇ ਉੱਤੇ ਬੋਝ ਵੀ ਹੈ ਠੀਕ ਹੈ ਕਿ ਕੁਝ ਬੰਦੇ ਫਾਇਦੇ ਵੀ ਲੈ ਗਏ ਕੁਝ ਵੀ ਟੇਢੀ ਰਹੇ ਹਲੇ ਵੀ ਫਾਇਦੇ ਵੀ ਲੈ ਕੇ ਕੁਝ ਵੀ ਟੇਢੀ ਨਹੀਂ ਰਹੇ ਇਹ ਕੀ ਹੈ ਕਿ ਵਰਕਰਾਂ ਦੇ ਫਾਇਦੇ ਕਰਨੇ ਇਕੱਲੇ ਵਰਕਰਾਂ ਵਰਕਰਾਂ ਨੂੰ ਇੱਜ਼ਤਮਾਨ ਇੱਜ਼ਤਮਾਨ ਦਾ ਤੁਹਾਡਾ ਪਹਿਲਾਂ ਵੀ ਬਹੁਤ ਸੀ ਆਪਣੀ ਸਰਕਾਰ ਦੇ ਵਿੱਚ ਨਾ ਕਿਸੇ ਮੈਂਬਰ ਦੀ ਮੁਰਦੀ ਸੀ ਨਾ ਕਿਸੇ ਸਰਪੰਚ ਦੀ ਮੁਰਦੀ ਸੀ ਨਾ ਕਿਸੇ ਨੰਬਰਦਾਰ ਦੀ ਮੁਰਦੀ ਸੀ ਨਾ ਕਿਸੇ ਜੱਜਦਾਰ ਦੀ ਮੁਰਦੀ ਸੀ ਕਿਸੇ ਦੀ ਮੁਰਦੀ ਨਹੀਂ ਸੀ ਪਰ ਹੁਣ ਵੀ ਨਹੀਂ ਹੋਣੀ ਪਰ ਹੁਣ ਕਿਸੇ ਵਰਕਰ ਦੇ ਲਈ ਮੁਰਦੀ ਕਿਸੇ ਦਿਨ ਮੁਰਦੀ ਕਰਦਾ ਤੁਹਾਡੇ ਉਵੇਂ ਚੱਲਣਗੇ ਇਹਨਾਂ ਵਾਲਾ ਕੰਮ ਨਹੀਂ ਕਿ ਐਮਐਲਏ ਦੁਲਿਆ ਫਰਦਾ ਕੋਈ ਸੁਣਦਾ ਨਹੀਂ ਐਮਐਲਏ ਤਾਂ ਜਿਹੜੇ ਨੇ ਕੋਈ ਸੁਣਦੇ ਨਹੀਂ ਅਫਸਰ ਆਪਣੀਆਂ ਗੱਲਾਂ ਹੁ ਮੰਨਣ ਲੱਗੇ ਅਫਸਰ ਹੁ ਤਰ ਤਰ ਤੋਂ ਬਾਅਦ ਤਾਂ ਜਿੰਨੇ ਪਤਾ ਲੱਗ ਗਿਆ ਪਹਿਲਾਂ ਵੀ ਆਪਣੀਆਂ ਗੱਲਾਂ ਮੰਨਣ ਲੱਗੇ ਸੀ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਅਗਲਾ ਰਾਜ ਕਾਂਲੀ ਦਾ ਅਫਸਰ ਹੁ ਠੀਕ ਨਹੀਂ ਸਾਰੇ ਇਹਨਾਂ ਦੀ ਮੰਨਣ ਨਾ ਮੰਨਣ ਆਪਣੀ ਮੰਦੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਜਿੰਨੇ ਤੁਸੀਂ ਤੱਕੜੇ ਹੋਵੋਗੇ ਤਾਂ ਤੁਸੀਂ ਮੜਾਕ ਸਾਹਿਬ ਤੇ ਜਿੱਤਦੇ ਹੋ ਸਾਰੇ ਅਫਸਰ ਮੈਂ ਤੁਹਾਨੂੰ ਆਪਣੇ ਘਰੇ ਆਉਂਦੇ ਦੇਖ ਲੈ ਤੁਸੀਂ ਮੈਨੂੰ ਜਿਆਦਾ 96 'ਚ ਜਦੋਂ ਆਪਾਂ ਪਾਰਲੀਮੈਂਟ ਦੀਆਂ 11 ਸੀਟਾਂ ਜਿੱਤ ਕੇ ਸੀ ਦੇ ਡੀਸੀ ਐਸਐਸਪੀ ਮੁਢਿੰਡਾ ਨੇ ਕਾਂਗਰਸੀ ਰਾਜ ਹੁੰਦਿਆਂ ਸਾਨੂੰ ਪਾਰਟੀ કરી ਸੀ ਹੋਟਲ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਅਗਲਾ ਰਾਜ ਇਹਨਾਂ ਦਾ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਥੋੜੀ ਬਦਲੀ ਕਰ ਦੇਣਗੇ ਪਤਾ ਲੱਗ ਜੂਆ ਆਪਣੀ ਪਾਰਟੀ ਦਾ ਤੇ ਬਦਲੀ ਕਰ ਦੇਣਗੇ ਕਦੇ ਕਰ ਦੇਣ ਤੇ ਫਿਰ ਕੀ ਹੁਲ ਕਰ ਦੇ ਕਰ ਦੇਣ ਇਹਦੇ ਦਲੇਰ ਹੋ ਗਏ ਤੇ ਉਹਨਾਂ ਦੇ ਸਿਰ ਤੋਂ ਪਤਾ ਲੱਗ ਗਿਆ ਕਿ ਗੁਰੂ ਦਾ ਰਾਜ ਇਹਨਾਂ ਦਾ ਹੈ ਸੋ ਇਸ ਕਰਕੇ ਰਾਜ ਹੁਣ ਤੁਹਾਡਾ ਹੈ ਪਰ ਤਗੜੇ ਹੋ ਕੇ ਲੱਗਣਾ ਕੋਈ ਨਹੀਂ ਕਰਨੀ ਗਲਤ ਕੰਮ ਨਹੀਂ ਕਰਨਾ ਕੰਮ ਤਾਂ ਚਲੋ ਵਿੱਚ ਵਿੱਚ ਵਰਕ ਨੇ ਜਿੱਥੇ ਕੋਈ ਕੈਦਰੀ ਹੋ ਵੀ ਜਾਂਦਾ ਕੋਈ ਇਹਦੀ ਗੱਲ ਨਹੀਂ ਪਰ ਤੱਕਣੇ ਹੁੱਕੇ ਲੱਗਣਾ ਇਹ ਗੱਲ ਜ਼ਰੂਰ ਹੈ ਕਿ ਕਦਰ ਬੰਦਕਾਂ ਵਾਲੇ ਦੀ ਵੀ। ਅੱਜ ਮੈਂ ਕੈਦ ਅਫਰੀਕਾ ਤੋਂ ਕੋਈ ਗੁਸਾਰਾ ਮੰਨਿਓ ਰਾਗ ਭਾਗ ਆਏ ਤੋਂ ਜਿਹੜਾ ਕੋਈ ਐਵੇਂ ਚੂਲੀਆਂ ਕਰੇਗਾ ਚਾਪੂਸੀ ਕਰੂਗਾ ਮੇਰੇ ਕੋਲੇ ਢੇਰੇ ਕੱਢੀ ਜਾਊਗਾ ਕੰਮ ਪਿੰਡ 'ਚ ਡੱਕਾ ਹੀ ਨਹੀਂ ਕਰੂਗਾ ਪਿੰਡ ਦੀ ਜਥੇਬੰਦੀ ਦਾ ਸਾਥ ਹੀ ਨਹੀਂ ਦੇਊਗਾ ਬਾਹਰ-ਬਾਹਰ ਤੁਰਿਆ ਫਿਰੂਗਾ ਉਹਨਾਂ ਦੀ ਗੱਲ ਨਹੀਂ ਸੁਣੀ ਜਾਣੀ। ਕੰਮ ਵਾਲੇ ਦੀ ਜਿਆਦਾ ਸੁਣੀਓ ਕੰਮ ਕਰੋ। ਕੰਮੜੀ ਜਦੋਂ ਹੋਊਗੀ ਮੋਲ ਤੁਹਾਨੂੰ ਸਭ ਵਧੀਆ ਕਰਾਣਾ ਜਿਵੇਂ ਜਿਹੜੇ ਤੁਸੀਂ ਕਹੋਗੇ ਉਨੇ ਮੇ ਹੋਊਗਾ ਜਿੱਥੇ ਤੁਸੀਂ ਕਹੋਗੇ ਉੱਥੇ ਭੇਜਾਂਗੇ ਸੇਵਾ ਦੀ ਕਰਾਵਾਂਗੇ ਤੁਹਾਨੂੰ ਕੰਮ ਵੀ ਤੁਹਾਡੇ ਹੋਣਗੇ ਪਿੰਡ ਵੀ ਤੁਹਾਡੇ ਵਧੀਆ ਬਣਾਵਾਂਗੇ ਸ਼ਹਿਰ ਵੀ ਤੁਹਾਡੇ ਵਧੀਆ ਬਣਾਵਾਂਗੇ ਕੋਈ ਕਮੀ ਨਹੀਂ ਛੱਡਾਂਗੇ ਜਿੰਨੀਆਂ ਸਹੂਲਤਾਂ ਵੇਖੋ ਆਰੋ ਪਿੰਡਾਂ ਇਧਰ ਆਏ ਪਾਣੀ ਪੀਣ आले ਕਿੰਨਾ ਸਸਤਾ ਸੀ ਉਹ ਪਾਣੀ ਵੀ ਇੱਥੋਂ ਜਿੱਦੀ ਭਰ ਲੈਂਦੇ ਸੀ ਕਿੰਨੇ ਮੌਜੂਦ ਸੀ ਬਾਹਲੇ ਪਿੰਡਾਂ ਚੱਲਦੇ ਬਾਹਲੇ ਜਲਦੀ ਹੋਗੇ ਆ ਸੇਵਾ ਕੇਂਦਰ ਰੇਟ ਪਿੰਡ ਪਿੰਡ ਖੋਲਦੇ ਸੀ ਉੱਡੇ ਬਰੂਕੇ ਭੱਜਦੇ ਗੁੰਟੀ ਵਿਆਪਰੇ ਉੱਡੇ ਪੁਰੇ ਜਿਹੜੇ ਕਿਸਰਕਿਆ ਦੇ ਜਿਹੜੇ ਪਿੰਡ ਚ ਨਹੀਂ ਸੀ ਖੋਲਿਆ ਜਾ ਕੇ ਜਾ ਕੇ ਕੰਮ ਕਰਾ ਲੈਂਦੇ ਸਨ ਬੰਦ ਕਰਤਾ ਇਹਨਾਂ ਦਾ ਕਿਹੜਾ ਦੁਖਦਾ ਸੀ ਮਰਾਜ ਨੂੰ ਲੱਗੇ ਸੀ ਤੇ ਉਹਨਾਂ ਨੂੰ ਤਰਗਾ ਮਿਲਦੀ ਸੀ ਸੋ ਕੰਮ ਦਾ ਇਹਨਾਂ ਸਰਕਾਰਾਂ ਨੇ ਬਹੁਤ ਮਾਰੇ ਕੀਤੇ ਐ ਇਹ ਮਾਰੇ ਕੰਮਾਂ ਦੀ ਉਹ ਸਜ਼ਾ ਦੇਣ ਦਾ ਵੇਲਾ ਆ ਗਿਆ ਉਹਨਾਂ ਨੂੰ ਸਜ਼ਾ ਦੇਈਏ ਪਹਿਲਾਂ ਹਮ ਬਲਾਗ ਸੰਭਦੀਆ ਜੇ ਲਈਏ ਫਿਰ ਆਪਾਂ ਜ਼ਿਲ੍ਹਾ ਪਹੁੰਚਦੇ ਹਾਂ ਸਭਾ ਆਪਣੇ ਕੋਲ ਬਲਾਗ ਸੰਭਦੀਆ ਵਾਸਤੇ ਬਹੁਤਾ ਹੈ ਪਿੰਡਾਂ ਦੀ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਜਿਵੇਂ ਮਰਜ਼ੀ ਕਰੋ ਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਬੰਦੇ ਤਿਆਰ ਕਰੋ ਜਿਵੇਂ ਜਿਹੜੀ ਮਰਜ਼ੀ ਕਰੋ ਜਿਹੜੀ ਜੱਜਵੰਦੀ ਤੋਂ ਨਹੀਂ ਪਿਆਰ ਹੁੰਦਾ ਉਹਨਾਂ ਦਾ ਹੈਕਰ ਇੱਕ ਬੰਦਾ ਹੀ ਨਹੀਂ ਪਿੱਠ ਚੁcjਾਉਂਦਾ ਜੋੜ ਲੜਦਾ ਫਿਰ ਕਾਰੀ ਤੇ ਸੇ ਬੰਦੀਆਂ ਆਪਣੇ ਇੱਕ ਮੈਂ ਗੱਲ ਹੋਰ ਦੱਸ ਦਿੰਦਾ ਜਿਹੜੀ ਆਪਣੇ ਨਾਲ ਬਹੁਤੀ ਧੱਕਾ ਹੋਇਆ ਸੀ 17 ਦੇ ਜਿਹੜੀਆਂ ਜੋੜਾ ਸੀ ਬਲਾਕ ਸੰਗਰ ਦੇ ਜ਼ਿਲ੍ਹਾ ਪੇਸ਼ ਗੁੰਡਾਗਰਦੀ ਵੀ ਕੀਤੀ ਸੀ ਉਹਨਾਂ ਨੇ ਤੇ ਆਪਾਂ ਸਾਰੇ ਜਿੰਦ ਚੱਲੇ ਸੀ ਤਿੰਨ ਸਭਤੀਆਂ ਦਾ ਰਾਮ ਫੁੱਲ ਹੋ ਗਿਆ ਸੀ ਤਿੰਨੇ ਦਾ ਭਗਤੇ ਹੋ ਗਏ ਤਿੰਨੇ ਆਪਾਂ ਜਿੱਤ ਗਏ ਸੀ ਤਿੰਨੇ ਫੂਲ ਆ ਲੀਆਂ ਤਿੰਨੇ ਭਗਤੇ ਆ ਲਗੇ ਐਲਾਨ ਕਰਤਾ ਟੀਵੀ ਤੇ ਆ ਗਿਆ ਹਾਰ ਕੇ ਕਾਂਗਰਸ ਬਾਹਰ ਨਿਕਲ ਗਏ ਉਹ ਤੰਨੇ ਰਾਤ ਨੂੰ ਬੰਦ ਕਰਤਾ ਲਿਸਟ ਰਾਤ ਨੂੰ ਦੂਜਿਆਂ ਦੀ ਲਾਤੀ ਸਾਰਿਆਂ ਦੀ ਬੁੜਕੇ ਗਿਣਤੀ ਬੰਦ ਕਰਤਾ ਉਹ ਗੁੱਸਾ ਤਾਂ ਬਹੁਤ ਸੇ ਮਨ ਦੇ ਵਿੱਚੋਂ ਸੀ ਪਰ ਜੇਕਰ ਦੇ ਆਪਣੇ ਭਾਈ ਚ ਸਰਕਾਰ ਆ ਜਾਂਦੀ ਫਿਰ ਤਾਂ ਤੁਸੀਂ ਵੇਹਦਾ ਵੀ ਉਹ ਅਫਸਰਾਂ ਨਾ ਹੁੰਦੀ ਦੀ ਸੀ ਜਿਨ੍ਹਾਂ ਨੇ ਆਪਣੇ ਨਾਲ ਧੱਕਾ ਕਰਿਆ ਸੀ ਨਾ ਫਿਰ ਤੁਸੀਂ ਵੇਹਦੇ ਵੀ ਅਫਸਰਾਂ ਲੱਗੀ ਹੁੰਦੀ ਦੀ ਪਰ ਕੁਦਰਤੀ ਸਰਕਾਰ ਹੀ ਇਹਨਾਂ ਦੇ ਆ ਗਈ ਕੱਪੀਆਂ ਦੀ ਬਾਈ ਆਪਣੀ ਸਰਕਾਰ ਨਾਲ ਆਈ ਫਿਰ ਉਹਨਾਂ ਨੂੰ ਕਿਵੇਂ ਸਜ਼ਾ ਦੇਗੀ ਕਾਹਦੀ ਸਜ਼ਾ ਦੇਗੀ ਉਹ ਤਾਂ ਇਹਵੇਂ ਹੋਣਾ ਜੇ ਕੋਈ ਅਫਸਰ ਧੱਕਾ ਕਰੂਗਾ ਤੇ ਸਾਰ ਰਹਿ ਗਏ ਟੰਗਿਆ ਜਾਓ ਮੈਂ ਕਹਿੰਦਾ ਇਹ ਤੋਂ ਸਾਰੇ ਸੁਣ ਲੈਣ ਆਪਦੇ ਅਫਸਰ ਸਾਰੇ ਚਾਹੇ ਕੋਈ ਵੀਡੀਓ ਆ ਚਾਹੇ ਕੋਈ ਤਸਵੀਰਾਂ ਆ ਚਾਹੇ ਕੋਈ ਡੀਡੀਪੀ ਆ ਚਾਹੇ ਕੋਈ ਐਸਡੀਐਮ ਆ ਚਾਹੇ ਕੋਈ ਡੀਐਸਪੀ ਚਾਹੇ ਕੋਈ ਐਸਐਚ ਸੁਣ ਲੈ ਟੰਗਿਆ ਜਾਓ ਨਹੀਂ ਬਚਣਾ ਹੋਰ ਤਾਂ ਕਿਸੇ ਤੋਂ ਬਾਜੂ ਬਾਜੂ ਆਪਾਂ ਤੋਂ ਨਹੀਂ ਬਚਣਾ ਸੋ ਇਸ ਕਰਕੇ ਸਾਰਾ ਕੁਝ ਇਸ ਲਈ ਤੁਹਾਡੇ ਹੱਥ ਚ ਹੈ ਤਾਂ ਕਿਹੋ ਜਿਵੇਂ ਮੈਂ ਥੋ ਪਹਿਲਾਂ ਕਿਹਾ ਹਰਿਦਰ ਜੀ ਨੇ ਕਿ ਜਿਹੜੇ ਬੰਦੇ ਚੋਣ ਲੜਦੇਗੇ ਉਹਨਾਂ ਦੀ ਮਦਦ ਨਹੀਂ ਕਰਨੀ ਕੋਈ ਫਰਚੀ ਨਹੀਂ ਪੈਂਦਾ ਥੋੜੇ ਥੋੜੇ ਦੇ ਵਧੀਆ ਬੰਦ ਹੋ ਜਾਂਦੀ ਹੈ ਉਹਨਾਂ ਦੀ ਆਪਾਂ ਮਦਦ ਨਹੀਂ ਕਰਨੀ ਜਿਹੜੇ ਜਿਹੜੇ ਬੰਦੇ ਚੋਣ ਲੜਦੇਗੇ ਰਾਜ ਮਿਲ ਕੇ ਤਿੰਨ ਤਿੰਨ ਚਾਰ ਚਾਰ ਪੈਂਦਾ ਕਿਤੇ ਖਰਚ ਕਰਨਾ ਗਲਤ ਖਰਚਾ ਕਰੋ ਹੀ ਨਾ ਕਰਾਓ ਹੀ ਨਾ ਆਹ ਕਰੋ ਗਲਤ ਖਰਚਾ ਨਾ ਕਰਾਓ ਥੋੜੇ ਥੋੜੇ ਨਾਲ ਚੱਲ ਜੂਗਾ ਕੰਮ ਹੋ ਜੂਗਾ ਵਧੀਆ ਨਾਲ ਜਿਹੜੇ ਬੰਦੇ ਜਿੱਤਗੇ ਜਿੱਤਗੇ ਜੀ ਫਿਰ ਜਿੱਤਗੇ ਸ਼ਾਬਾਸ਼ ਬਹੁਤ ਬਧਾਈਆਂ ਤੁਹਾਨੂੰ ਜਿੱਤਗੇ ਜੇ ਕੋਈ ਹਾਰ ਵੀ ਗਿਆ ਬੰਦਾ ਕੋਈ ਇੱਕ ਬੰਦਾ ਹਾਰ ਵੀ ਗਿਆ ਉਹਨਾਂ ਨੂੰ ਵੀ ਜਦੋਂ ਸਰਕਾਰ ਆਉਗੀ ਕਿਤੇ ਨਾ ਕਿਤੇ ਲਾ ਦੇ ਇਹ ਨਹੀਂ ਕਿ ਤੇਰੇ ਹੁਣ ਲੱਗਦਾ ਔਖੇ ਵੇਲੇ ਤੇ ਮੁੜ ਕੇ ਉਹਨਾਂ ਨੂੰ ਆਪਾਂ ਲਾਈਏ ਨੇ ਕਿਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਜਦੋਂ ਕੌਪਰਸ਼ਨ ਕਰਨੀ ਹੋਈ ਉਹਨਾਂ ਨੂੰ ਵੀ ਸਭ ਤੋਂ ਪਹਿਲਾਂ ਪਹਿਲ ਉਹਨਾਂ ਨੂੰ ਦੇਵਾਂਗੇ ਹਾਰ ਵਾਲਾ ਇਹ ਵੀ ਮੈਂ ਤੁਹਾਨੂੰ ਬਹਿਸ ਕਰਦਾ ਕਿ ਜਿਹੜੇ ਬੰਦੇ ਹਾਰ ਜਾਣਗੇ ਕਿਸੇ ਕਾਰਨ ਕਰਕੇ ਪਹਿਲ ਉਹਨਾਂ ਦੇ ਹੋਣਗੇ ਜਿਹਨੂੰ ਹੁਣ ਡਰਦੇ ਮਾਰੇ ਲੜਦੇ ਹੀ ਨਹੀਂ ਉਹਨਾਂ ਦੀ ਗੱਲ ਹੀ ਪਹਿਲਾਂ ਹੈ ਕਿੰਨਾ ਬਹੁਤੀ ਆਉਂਦਾ ਜਿਹੜਾ ਲੜਿਆ ਇਲੈਕਸ਼ਨ ਲੜਿਆ ਤੇ ਲੜ ਕੇ ਮੈਦਾਨ ਚ ਲੜਿਆ ਚਲੋ ਹਾਰ ਗਿਆ ਤਾਂ ਫਿਰ ਵੀ ਕੋਈ ਬੰਦੀ ਨਾ ਪੈਂਦਾ ਹਾਰੇ ਜਿੱਤਾ ਤਾਂ ਹੁੰਦੀਆਂ ਰਹਿੰਦੀਆਂ ਸਾਰੇ ਵੀ ਹਾਰ ਜਾਂਦੇ ਬਾਦ ਸਾਹਿਬ ਵੀ ਹਾਰ ਗਿਆ ਇਡੇ ਵੱਡੇ ਲੀਡਰ ਸੀ ਸੋ ਇਸ ਕਰਕੇ ਤਕੜੇ ਹੋ ਕੇ ਸਾਰੇ ਜਿਹੜੀ ਚੋਣਾਂ ਆਪਰੇ ਸਾਰੇ ਲੜਦੇ ਆ ਇਹਦੇ ਚ ਕੋਈ ਕਮੀ ਨਹੀਂ ਰਹਿਣ ਦੇਣੀ ਕੋਈ ਕਮੀ ਨਹੀਂ ਰਹੂ ਕਿਸੇ ਗੱਲੋਂ ਵੀ ਤੁਹਾਨੂੰ ਆਉਣ ਵਾਲੇ ਸਮੇਂ ਚ ਅੱਜ ਵੀ ਸਭ ਤੋਂ ਜ਼ਿਆਦੇ ਵਰੀਆਂ ਰਾਜਮੰਡੀਆਂ ਆਪਣੇ ਹਲਕੇ ਚ 40 ਪਿੰਡਾਂ ਚੋਂ 35 ਰਾਜਮੰਡੀਆਂ ਨੇ ਆਪਣੇ ਚਾਲੇ ਕਿਤੇ ਨਹੀਂ ਪੰਜਾਬ ਚ 35 ਰਾਜਵਟੀਆਂ ਹਲਕੇ ਵਾਂਗ ਜਿੱਥੇ ਸਕੂਲ ਹੈ 40 ਪਿੰਡ ਹੈ 32 ਬਾਹਰਵੇਂ ਦੇ ਸਕੂਲ ਹੈ ਫਿਰ 10ਵੀਂ ਦੇ ਹੈ 8ਵੀਂ ਦੇ ਹੈ ਦੋ ਕਾਲਜ ਨੇ ਜਿਹੜੀ ਕੋਈ ਕਮੀ ਨਹੀਂ ਕਿਸੇ ਗੱਲ ਦੇ ਛੱਡੀ ਵੱਡੇ ਵੱਡੇ ਪ੍ਰੋਜੈਕਟ ਆਪਾਂ ਇੱਥੇ ਲੈ ਕੇ ਆਏ ਸਾਰੇ ਹੱਦ ਦੀਆਂ ਚੌੜੀਆਂ ਸੜਕਾਂ ਨੇ 24 ਘੰਟੇ ਬਿਜਲੀ ਆਪਾਂ ਦਿੱਤੀ ਉਹ ਖੇਤਾਂ ਚ ਵੀ ਦੇ ਦਿੱਤੀ ਤੁਹਾਨੂੰ ਖੇਤਾਂ ਦੀਆਂ ਪਹਿਲਾਂ ਵੀ ਪੁੱਟੀਆਂ ਕਰਦੀਆਂ ਜਿਹੜੀਆਂ ਕੋਈ ਰਹਿ ਗਈਆਂ ਦੋ ਹੁਣ ਕਰਦੇ ਕੋਈ ਫੱਟੇ ਦਾ ਹੁਣ ਕਰਨਾ ਸੁੱਸ ਕਰਕੇ ਜੇਟਾ ਕਰ ਲੀਆਂ ਮੌਜਾ ਜੇ ਤਾਂ ਕਰਨੀ ਚੌਧਰ ਜੇ ਤਾਂ ਸਮਝਦੇ ਥੋਨੂੰ ਅਫਸਰ ਗਿਆ ਨੂੰ ਪਚੈ ਰਿਹਾ ਸੂਟ ਮਾਰਨ ਫਿਰ ਤਾਂ ਤਕੜੇ ਹੋ ਗਿਓ ਹਮ ਸਾਲ ਪਰ ਡੰਕ ਚੋ ਸਾਲ ਪਰ ਜਿਹੜੇ ਰੁੱਸੇ ਬਨਾਲ ਹੋ ਜਾਂਦੇ ਜਿਹੜੇ ਜਿਹੜੇ ਰੁੱਸੇ ਰੁੱਸੇ ਨਾ ਬਨਾਲ ਉਸਦਾ ਕੋਈ ਫਰਕ ਨਹੀਂ ਪੈਂਦਾ ਹੁੰਦਾ ਬਨਾਲ ਐਵੇਂ ਨਾ ਸੋਚਿਆ ਕਰੋ ਜੇ ਫਾਨਾ ਆ ਗਿਆ ਮਤਲਬ ਨਹੀਂ ਮੇਰੇ ਨੰਬਰ ਘਟਦੇ ਜੇ ਰਾਜਪਾਗ ਆ ਗਿਆ ਨੰਬਰ ਤਾਂ ਹੀ ਵੱਢੇ ਨਾ ਜੇ ਰਾਜਪਾਗ ਲੈ ਨੰਬਰ ਕਾਦਣਾ ਵੱਢਦਾ ਰਾਜਪਾਗ ਤਾਂ ਨਾਇਆਉਗੇ ਲੋਕ ਜਾ ਰਹੇ ਹੋਗੇ ਆਪਣੇ ਨਾਲ ਤੇ ਜੇ ਲੋਕ ਜਾਦੇ ਹੋਣਗੇ ਬਲਾਜਪਾਗ ਵੱਲ ਜਾਓ ਫਿਰ ਤੁਹਾਡੀ ਵੀ ਤੌਰ ਬਣ ਜੂ ਤੇ ਜੇ ਮੇਰੀ ਨਾ ਤੌਰ ਬਣੀ ਤੇ ਤੁਹਾਡੀ ਕਹਿੰਦੇ ਨਾ ਬਣ ਜੂ ਸੂਚ ਕਰਕੇ ਲਿਆਓ ਲਿਆਓ ਤਾਂ ਤੋਂ ਪਹਿਲਾ ਪਹਿਲਾ ਅਸੈਂਬਲੀ ਵੋਟਾਂ ਤੋਂ ਪਹਿਲਾ ਪਹਿਲਾ ਜਿੰਨੇ ਆਉਣੇ ਚਾਹੁੰਦੇ ਆ ਉਹਨਾਂ ਲਿਆਓ ਬਲਾਕ ਸੰਭ ਤੇ ਜਿਵੇਂ ਜ਼ਿਲ੍ਹਾ ਪ੍ਰੀਸ਼ਦ ਤੇ ਆ ਫਿਰ ਮੇਰੀ ਵੋਟਾਂ ਤੋਂ ਪਹਿਲਾ ਪਹਿਲਾ ਜਿੰਨੇ ਆਉਣੇ ਚਾਹੁੰਦੇ ਆ ਲਿਆਓ ਸ਼ਾਹਵਾਚੇ ਜੀ ਹੋਵੇ ਉਹਨਾਂ ਦਾ ਮਾਨ ਸਨਕਾਰ ਕਰਾਂਗੇ ਪੂਰਾ ਕੋਈ ਹੋਣੀ ਨਹੀਂ ਕਰ। ਪਰ ਵੋਟਾਂ ਤੋਂ ਬਾਅਦ ਨਹੀਂ ਵੋਟਾਂ ਤੋਂ ਬਾਅਦ ਜਿੰਨਾ ਮਰਜ਼ੀ ਜੋੜ ਲਾਈ ਜਾਓ ਇਹ ਜਿਹੜਾ ਰਿਸ਼ਤੇਦਾਰ ਹੈ ਇਹ ਜਿਹੜਾ ਫਲਾਣਾ ਇਹ ਬਰਾ ਤੇ ਉਹ ਕਦੇ ਰਿਸ਼ਤੇਦਾਰਾ ਤੁਹਾਨੂੰ ਆਈ ਕਿ ਬੁੜਕੇ ਨੇ ਲਿਆ ਕਿਸੇ ਰਿਸ਼ਤੇਦਾਰ ਨੂੰ ਕੋਈ ਲੋੜ ਨਹੀਂ ਕਿਸੇ ਰਿਸ਼ਤੇਦਾਰੇ ਦੀ ਉਸ ਤੋਂ ਬਾਅਦ ਨਹੀਂ ਬੋਟਾ ਤੋਂ ਬਾਅਦ ਤਾਂ ਪਾ ਲੈਣਾ ਹੀ ਕਿਸੇ ਤੇ ਜੋ ਮਰਜ਼ੀ ਹੋਵੇ ਤਾਂ ਮੈਂ ਕਹਦਾ ਰਿਸ਼ਤੇਦਾਰ ਹੋਵੇ ਮਾਮਾ ਹੋਵੇ ਪੋਪੜੋ ਹੋਵੇ ਸਾਲਾ ਹੋਵੇ ਕੋਈ ਰਿਆ ਹੋਵੇ ਜੋ ਮਰਜ਼ੀ ਹੋਵੇ ਫਿਰ ਇਹ ਸੌਣੋ ਗੱਲ ਗੁਰੂ ਘਰ ਚ ਫਿਰ ਮਤ ਲੈ ਕੇ ਆਇਓ ਮੇਰੇ ਕੋਲ ਫਿਰ ਕੋਈ ਫਾਇਦਾ ਨਹੀਂ ਹੋਵੇ ਮੈਂ ਲੈਣਾ ਨਹੀਂ ਤੁਸੀਂ ਕੋਈ ਵੀ ਰਾਜ਼ੀ ਹੋ ਬੋਲ ਜਾਓ ਜਿਹੜੇ ਰਿਸ਼ਤੇਦਾਰੀ ਕੰਮ ਕਰਦੀ ਹੈ ਤਾਂ ਹੁਣ ਕਰੇ ਕੰਮ ਸੋ ਸਾਰੀਆਂ ਬੇਰਤੀਆਂ ਤੁਹਾਨੂੰ ਸੋ ਤਕੜੇ ਹੋ ਕੇ ਜਿਹੜੀਆਂ ਇਹ ਨਕਸ਼ਰਾ ਜੋਤਤ ਉਸ ਸਾਰੇ ਦੋ ਜੋਨ ਨੇ ਇੰਦਰਲਾ ਜੋਨ ਇਸੇ ਵਦੇ ਵਾਸਤੇ ਜਲਾਲ ਵਾਲੇ ਬੈਠੇ ਇਹਨਾਂ ਨੂੰ ਬੇਚੀ ਕਰਾਂਗੇ ਕਿ ਵੱਡਾ ਪਿੰਡ ਹੈ ਐਸੀ ਨੇ ਵੀ ਸੀ ਇਹ ਜੇ ਤੁਸੀਂ ਜਲਾਲ ਵਾਲੇ ਬੰਦਾ ਖੜਾ ਕਰਦੇ ਹੋ ਆਪਾਂ ਸੋਕੇ ਜਿੱਤ ਜਾਗੇ ਜਿੰਤਾ ਕਿ ਸੇਹ ਲਾਉਂਦੇ ਕਿ ਤੁਸੀਂ ਬੰਦੇ ਵੀ ਤਕੜੇ ਆ ਸਾਰੇ ਹਿੰਮਤ ਕਰ ਲਈਏ ਸਾਰੇ ਸੋ ਇੰਦਰਲੇ ਪਾਸੇ ਆਪਾਂ ਇੰਦਰ ਆ ਕੇ ਕਰ ਲੈਂਦੇ ਦੋ ਭਰਾਜ ਆ ਜਿਸ 500 ਬੈਠਾ ਜਿਹਨੇ ਪਿਛਲੇ ਆਦਿ ਨੇ ਸਿੱਟ੍ਹ ਪਾ ਲਈ ਹੈ ਇਹ ਤਿੰਨ ਪਿੰਡਾਂ ਦੇ ਵਿੱਚੋਂ ਖੜੇ ਹੋ ਕੇ ਆਪਣਾ ਬੰਦਾ ਚੱਲ ਸਕਦਾ ਇਹ ਰਹਿ ਕਰੀਂ ਉਹਨਾਂ ਨੂੰ ਫਿੱਲਦਾ ਹੁੰਦਾ ਸਾਰਿਆਂ ਨੂੰ ਉਹ ਆਪਾਂ ਗੱਲ ਕਰਦੇ ਹਾਂ ਬਲਾਕ ਸੰਭਗ ਦੇ ਨਾਲ ਰਿਸ਼ੀ ਦੇ ਤੁਸੀਂ ਕਰਦਿਆਂ ਨੇ ਛੇੜੀ ਕਰ ਦਿਓ ਇਹਨਾਂ ਵਾਸਤੇ ਵੀ ਥੋੜੀ ਛੋਟੀ ਛੋਟੀ ਕਮੇਟੀਆਂ ਬਣਾ ਦਿੰਦੇ ਆ ਜਿਹੜੇ ਭਗਤ ਭਗਤੇ ਆਲੇ ਪਾਸਾ ਜੋਂ ਹੈ ਜਿਹੜਾ ਆਪਣਾ ਇਹ ਬੁਰਜਾ ਇੰਦਰਲਾ ਜੋਂੜਾ ਬੁਰਜਾ ਕਿੱਲਾ ਇੰਦਰਲਾ ਸਰੀਆਲਾ ਸਰ ਸਰੀਆਲੇ ਜੋਂੜ ਦੇ ਵਿੱਚ ਜਿਹੜੇ ਭਗਤੀ ਆਲੇ ਵਹਿਲੇ ਆ ਜਾਂਦੇ ਆਪਰਾ ਮੋਹਣ ਜੀ ਹੈ ਗਰੇਵਾਲ ਸਾਹਿਬ ਬੈਠੇ ਸੁਖਜਿੰਦਰ ਆਪਰਾ ਤੋਂ ਨਾ ਹੈਗਾ ਇਹ ਫੋਮਣਾ ਆਪਣਾ ਮੈਂਬਰਸ਼ਿਪ ਕਮੇਟੀ ਆ ਹੋਰ ਇੱਕ ਦੋ ਪਿੰਡਾਂ ਚੋਂ ਬੰਦੇ ਲਾ ਦੇਗੇ ਇਹਨਾਂ ਦੀ ਕਮੇਟੀ ਬਣਾ ਦੇਣੀ ਇਹ ਸਾਰੇ ਨਾਲ ਦਾਵਾ ਦਾ ਬੰਦੇ ਖੜੇ ਕਰ ਦੇਣਗੇ ਨਾਲੇ ਮੰਨਨ ਕਰਦਗੇ ਬੁਖਤੇ ਬਾਅਦ ਵਿੱਚ ਵੀ ਬੱਧ ਕਰਨਗੇ ਸਾਰੇ ਬਲਾਕ ਦੀ ਆਪਣਾ ਸਰਪੰਚ ਦਰਾਲਾ ਪੱਪੂ ਜੀ ਹੈ ਇਹਨਾਂ ਨੂੰ ਲਾ ਲਾਂਗੇ ਸ਼ੁਕਰ ਸਿੰਘ ਹੈ ਪਰ ਇੱਕ ਤਾਂ ਗੁੱਡ ਜੀ ਹੈ ਇਹਨਾਂ ਦੀ 7-8 ਬੰਦੇ ਦੀ ਕਮੇਟੀ ਬਣਾ ਦੇਾਂਗੇ ਇਹ ਮੱਦਦ ਵੀ ਕਰਨਗੇ ਫਿਰਾਂ ਤੋੜਾ ਵੀ ਕਰਨਗੇ ਨਾਲ ਲੜਾਉਣਗੇ ਵੀ ਇਲੈਕਸ਼ਨ ਦੇ ਨਾਲ ਜਿੱਥੇ ਕੋਈ ਖੜਾ ਕਰਨਾ ਜਾਂ ਬਿਠਾਉਣਾ ਇਹ ਕੰਮ ਵੀ ਕਰ ਲਾਂਗੇ ਐਵੇਂ ਜੀ ਖੇਤ ਦੇ ਪਾਸੇ ਹਰਿੰਦਰ ਜੀ ਅਮਰਾਜ ਤੋਂ ਇਹਨਾਂ ਦਾ ਹੈਗਾ ਦਰਮਨ ਤੋਂ ਬੈਠਾ ਮੁੰਡਾ ਗਿੱਲ ਫਿਰ ਬੇਦਰ ਤੋਂ ਨੰਬਰਦਾਰ ਇਹਨਾਂ ਦੀ ਦੋ ਤਿੰਨ ਬੰਦੇ ਹੋਰ ਪਾ ਲਾਂਗੇ ਇਹਨਾਂ ਦੇ ਵਿੱਚ ਇਹਨਾਂ ਦੀ ਵੀ ਕਮੇਟੀ ਉੱਧਰਲੇ ਪਾਸੇ ਬਣਾ ਲਾਂਗੇ ਨਿਪਾਲੀ ਚ ਕੁ ਬੰਦੇ ਪਾ ਲਾਂਗੇ ਕੁਝ ਅੱਪ ਘੰਡਾ ਬੰਦੇ ਪਾ ਲਾਂਗੇ ਇਹਨਾਂ ਬੰਦਾ ਚ ਪਾ ਕੇ ਉੱਥੇ ਕਮੇਟੀ ਬਣਾ ਲਾਂਗੇ ਜਿਹੜੀ ਸਾਰਿਆਂ ਨੂੰ ਚੋਣ ਲੜਾਉਗੀ ਉਸ ਉਸ ਚੋਣ ਦੇ ਵਿੱਚ ਵੀ ਚੋਣ ਲੜਾਉਗੀ ਬੈਠ ਕੇ